ਉੱਪ ਉੱਜੋ ਕੰਮ ਦਾ ਦੁਬਾਰਾ ਤੋਂ 3-4 ਸਾਲ ਲੱਗ ਜਣੇ ਆ 10-10 ਫੁੱਟ ਦੇ ਲਗਭਗ ਰੇਤ ਚਿੱਕੜ ਗਾਰ ਚੜੀ ਹੋਈ ਆ ਸਾਰੇ ਕਮਾਨ ਦੇ ਪੌਪੂਲਰ ਦੀ ਪਨੀਰੀ ਲੋਕਾਂ ਦੇ ਜੀਵ ਜੰਤੂ ਪੰਛੀ ਮੋਟਰ ਮਟਰਾ ਸਾਰੀਆਂ ਨਪੀਆਂ ਗਈਆਂ ਤਾਂ ਜੀ ਮੇਰੀ ਇਹ ਤਾਂ ਦਰਿਆਵਾਰ ਜ਼ਮੀਨ ਹੈ ਜੀ ਤਈਆਂ ਡੜ ਪਿਆ ਹੋਇਆ ਬਹੁਤ ਮਾੜੇ ਹਾਲਾਤ ਆ ਪਾਰ ਸੱਤ ਪਿੰਡ ਹੈ ਜੀ ਉਧਰ ਪਾਣੀ ਪੂਣੀ ਦੀ ਹੋਰ ਬਹੁਤ ਸਮੱਸਿਆ ਵੀ ਹੁਣ ਬੋਰਡ ਦਾ ਨਹੀਂ ਜਾਏਗਾ ਸਮਾਨ ਸਮੂਹ ਦਿਹਾੜੀ ੱੱਪਾ ਇਹ ਦੇਖਣਾ ਪਏਗਾ ਜੀ ਹਉਂ ਤਾਂ 2-3 ਸਾਲ ਕੋਹ ਨਹੀਂ ਹੋ ਸਕਦਾ ਜਮੀਨਾਂ ਤੇ ਅੱਜੇ ਬਹੁਤ ਮਾੜੇ ਨੇ ਮਤਲਬ ਦਰਿਆ ਨੇ ਬਹੁਤ ਜ਼ਿਆਦਾ ਰੇਬ ਚਿੱਕੜ ਚਾੜਤਾ ਵਾ ਜਮੀਨਾਂ ਦੇ ਵਿੱਚ ਕਮ ਸੇ ਕਮ ਕੋ 10-10 ਫੁੱਟ ਚਾੜ ਦਤਾ ਵਾ ਜਿਵੇਂ ਭਾਜੀ ਹੁਣਾਂ ਕਿਹਾ ਕਿ ਇੱਥੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਆਪਣੀ ਜਮੀਨਾਂ ਦੇ ਵਿੱਚੋਂ ਰੇਤ ਵੇਚ ਸਕਦੇ ਹੋ ਇਹ ਰੇਤ ਨਹੀਂ ਹੈ ਕੱਲੀ ਇਹਦੇ ਵਿੱਚ ਚਿੱਕੜ ਗਾਰ ਚੜ ਗਈ ਹੈ ਜਿੱਦਾਂ ਉਹ ਠੇਕੇ ਦੇ ਜਮੀਨਾਂ ਲੋਕਾਂ ਨੇ ਲੈ ਕੇ ਆਪਣੀ ਦੀ ਤਿਆਰ ਕੀਤੀ ਇੱਧਰ ਕਮਾਦਦੀ ਤੇ ਹੁੰਦੀ ਹੈ ਖੇਤੀ ਦੀ ਪਪੂਲਰ ਦੀ ਉਹ ਠੇਕੇ ਦੇ ਲਈਆਂ ਜਮੀਨਾਂ ਦਾ ਵੀ ਉਹਨਾਂ ਦੀ ਪਨੀਰੀ ਖਰਾਬ ਹੋਈ ਐ ਤੋਂ ਨਾਲ ਦੇ ਪਿੰਡ ਦਾ ਇੱਕ ਜ਼ਿੰਮੇਦਾਰ ਉਹਨੇ ਠੇਕੇ ਤੇ ਲੈ ਕੇ ਹੁਣੇ ਦੱਸਿਆ ਕਿ ਆ ਸਾਰਾ ਮਰ ਗਿਆ ਵਾ ਉਹਦਾ ਬੀਜ ਜਿਹੜਾ ਤਿਆਰ ਕੀਤਾ ਸੀਗਾ ਇਹ ਸਰਕਾਰ ਗਾ ਵੀ ਇਹੀ ਮੰਗ ਕਰਦੇ ਆ ਕਿ ਬਸ ਇਹ ਜ਼ਿੰਮੇਦਾਰਾਂ ਦੀ ਸੁਣੀ ਜਾਵੇ ਸਿਰਫ ਇਹੋ ਹੀ ਆ ਵੀ ਖਬਰਾਂ ਦੇ ਵਿੱਚ ਨਾ ਚਲਾਇਆ ਜਾਵੇ ਜੋ ਬਿਆਨ ਦੇ ਦਿੰਦੇ ਨੇ ਕੋ ਜੋ ਅਸੀਂ ਸੋਚ ਕੇ ਆਏ ਸੀਗੇ ਇੱਥੇ ਹਰਾਚਾਰਾ ਪਸ਼ੂਆਂ ਵਾਸਤੇ ਲੈ ਕੇ ਆਏ ਸੀਗੇ ਸਾਨੂੰ ਇਹ ਸੀਗਾ ਵੀ ਹਰਾਚਾਰਾ ਦੇ ਦਾਂਗੇ 2-3 ਮਹੀਨੇ 4 ਮਹੀਨੇ ਤੱਕ ਸ਼ਾਇਦ ਕਿਸਾਨ ਆਪਣਾ ਹਰਾ-ਚਾਰਾ ਪੈਦਾ ਕਰ ਲੈਣਗੇ ਪਰ ਜਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹਾਂ ਇਸ ਤਰ੍ਹਾਂ ਤਾਂ ਹਰਾ-ਚਾਰਾ ਪੈਦਾ ਹੋਣ ਨੂੰ 2 ਸਾਲ ਲੱਗ ਜਾਣਗੇ ਜਿਸ ਤਰ੍ਹਾਂ ਇਹ ਰੇਤ ਜਿਹੜੇ ਹੈ ਸਰਕਾਰ ਨੇ ਕਹਤਾ ਕਿ ਰੇਤਾ ਵੇਚ ਸਕਦੇ ਨੇ ਪਰ ਇੱਥੇ ਰੇਤਾ ਤਾਂ ਦਿਖਦਾ ਨਹੀਂ ਇੱਥੇ ਤਾਂ ਚਿੱਕੜ ਤੇ ਆ ਹੋਰ ਹੀ ਤਰ੍ਹਾਂ ਦੀ ਮਿੱਟੀ ਹੈ ਜਿਹੜੀ ਇਕੱਠੀ ਹੋਈ ਹੈ ਮੈਂ ਤਾਂ ਸਰਕਾਰ ਨੂੰ ਇਹ ਇੱਕ ਸਿਜੇਸ਼ਨ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੇ ਬੰਨ ਲਾਉਣ ਲੱਗੇ ਹੋ ਖੇਤਾਂ ਚ ਚੱਕੋ ਕਿਸਾਨਾਂ ਦੇ ਖੇਤਾਂ ਚ ਚੱਕੋ ਨਾਲੇ ਉਹਨਾਂ ਦੀ ਜ਼ਮੀਨ ਜਿਹੜੀ ਹੈ ਨੰਗੀ ਹੋ ਜੂਗੀ ਉਹਨਾਂ ਨੂੰ ਕੋਈ ਫਾਇਦਾ ਮਿਲ ਜੂਗਾ ਇਹ ਕੋਈ ਰੇਤਾ ਵੇਕਣ ਵਾਲਾ ਤਾਂ ਹੈ ਨਹੀਂ ਇਹ ਤਾਂ ਚਿੱਕੜ ਮੱਡ ਹੈ ਸਾਰਾ ਮਿੱਟੀ ਹੈ ਰਲਿਆ ਹੋਇਆ ਮਿਲਿਆ ਹੈ ਸਾਰਾ ਦੂਜੀ ਗੱਲ ਤੁਸੀਂ ਦੇਖੋ ਇੱਥੇ ਸਭ ਤੋਂ ਵੱਡੀ ਇੱਕ ਜਿਹੜੀ ਰੂਹ ਕਮਾਉਣ ਵਾਲੀ ਗੱਲ ਮੈਂ ਸੁਣੀ ਹੈ ਜਿਹੜੇ ਕਿਸਾਨਾਂ ਦਾ ਅੱਧਾ ਕਿਲਾ ਇਕਿਲਾ 2 ਕਿਲੇ 4 ਕਿਲੇ ਇੰਨੇ ਕਿ ਜ਼ਮੀਨ ਦੇ ਮਾਲਕ ਇੱਥੇ ਕਿਸਾਨ ਹੈਗੇ ਨੇ ਉਹਨਾਂ ਨੇ ਅੱਗੇ ਕਿਸੇ ਨੇ ਠੇਕੇ ਤੇ ਲਈ ਹੋਈ ਸੀ ਕਿਸੇ ਨੇ ਅੱਗੇ ਠੇਕੇ ਦਿੱਤੀ ਹੋਈ ਸੀ ਆ ਪਿੱਛੇ ਪਨੀਰੀ ਦੀ ਉਹਨਾਂ ਨੇ ਦਿਖਾਈ ਹੈ ਇਹ ਸਾਰੀ ਮਿੱਟੀ ਨਾਲ ਕਿੰਨੀ ਕਿੰਨੀ ਦਬ ਗਈ ਤੇ ਸਾਰਾ ਗੰਨਾ ਕਿੰਨਾ ਮਿੱਟੀ ਨਾਲ ਦਬ ਗਿਆ 8 8 ਫੁੱਟ 4 4 ਫੁੱਟ ਮਿੱਟੀ 3 3 ਫੁੱਟ ਮਿੱਟੀ ਚੜੀ ਹੋਈ ਹੈ ਇਹ ਨਾ ਤਾਂ ਇਹ ਹੁਣ ਆਪਣੀ ਫਸਲ ਨੂੰ ਕਰਨ ਯੋਗੇ ਨੇ ਨਾ ਇਹ ਮਿੱਟੀ ਚੱਕਣ ਯੋਗੇ ਨੇ ਇਹਦਾ ਸਾਰਾ ਹੱਲ ਸਰਕਾਰ ਨੂੰ ਦੇਖਣਾ ਚਾਹੀਦਾ ਕਿਉਂਕਿ ਸਰਕਾਰਾਂ ਉੱਥੇ ਬੈਠੀਆਂ ਗੱਲਾਂ ਹੋਰ ਕਰਦੀਆਂ ਨੇ ਜ਼ੀਰੋ ਗਰਾਊਂਡ ਤੇ ਆ ਕੇ ਕੁਝ ਇਹ ਤਾਂ ਚੱਕਣ ਤੇ ਖਰਚਾ ਆਉਣਾ ਹੈ ਇਹ ਕਿਹੜੇ ਵਿਕਣੀ ਹੈ ਉਤਾਏ ਇਸ ਤਰ੍ਹਾਂ ਦਿਖਾ ਰਹੇ ਨੇ ਟੀਵੀ ਤੇ ਦੂਜੇ ਲੋਕਾਂ ਨੂੰ ਜਿਹੜੇ ਬਾਹਰਲੇ ਜ਼ਿਲ੍ਹਿਆਂ ਦੇ ਅਸੀਂ ਪਟਿਆਲੇ ਤੋਂ ਹਾਂ ਸਾਨੂੰ ਆਏ ਲੱਗਿਆ ਬੜੀ ਵੱਡੀ ਰਾਹਤ ਕਿਸਾਨਾਂ ਨੂੰ ਦਿੱਤੀ ਪਰ ਜਦੋਂ ਜ਼ੀਰੋ ਗਰਾਊਂਡ ਤੇ ਆ ਕੇ ਅਸੀਂ ਦੇਖਿਆ ਤਾਂ ਇਹ ਤਾਂ ਲੋਕਾਂ ਵਾਸਤੇ ਸਿਰਦਰਦੀ ਬਣਿਆ ਹੋਇਆ ਹੈ ਇਹ ਰੇਤਾ ਵੇਕਣ ਵਾਲਾ ਤਾਂ ਹੈ ਹੀ ਨਹੀਂ ਜੇ ਆ ਕਿਤੇ ਰੇਤਾ ਦਿਖਦਾ ਵੀ ਹੈ ਉੱਪਰ ਰੇਤਾ ਥੱਲੇ ਮਿੱਟੀ ਹੈ ਕਿੰਨੀ ਕਈ ਛਾਂਕ ਕੇ ਮੇਰੇ ਰੇਤਾ ਵਿੱਚੋਂ ਮੈਂ ਕੱਢ ਲਾਂਗੇ ਉਹ ਤਾਂ ਢੱਡਮੱਡ ਹੋਈ ਹੋਈ ਹੈ ਇਹ ਮੈਂ ਤਾਂ ਕਹੂੰਗਾ ਸਰਕਾਰ ਨੂੰ ਇਹਨਾਂ ਨੂੰ ਸਗੋਂ ਰੇਤਾ ਚਕਾਉਣ ਦੀ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਫਿਰ ਉਹਨਾਂ ਨੇ ਦੇ ਵੀ ਇੱਕ ਮਹੀਨੇ ਤੱਕ ਦਸੰਬਰ ਤੱਕ ਇਨੇ ਚਰਚਾ ਇੱਥੇ ਤੁਸੀਂ ਦੇਖੋ ਹਾਲਾਤ ਹੀ ਨਹੀਂ ਸਹੀ ਹੋਣੇ ਇੱਕ ਮਹੀਨੇ ਤਾਂ ਕੀ ਕਰ ਲੂਗਾ ਕੋਈ ਸੰਭੇ ਜੀਮੇਦਾਰ ਤੋਂ ਸੰਭੇ ਨਹੀਂ ਜਾਣਾ ਹੈ ਸੰਭਲੇ ਨਹੀਂ ਜਾਣਾ ਆਪਣਾ ਆਪ ਸੰਭਾਲਿਆ ਨਹੀਂ ਜਾਣਾ ਤੇ ਘੱਟੋ ਘੱਟ 2-3 ਸਾਲ ਇੱਥੇ ਲੱਗਣੇ ਨੇ ਸਰਕਾਰ ਨੇ ਤਾਂ ਇੱਕ ਮਹੀਨੇ ਦਾ ਟਾਈਮ ਦੇ ਕੇ ਬਾਵਾ ਖੱਟ ਲਈ ਇਹ ਸਰਕਾਰ ਅਜੇ ਮੈਨੂੰ ਲੱਗਦਾ ਹੈ ਗਰਾਊਂਡ ਤੇ ਆ ਕੇ ਇੱਥੇ ਖੇਤਾਂ ਦੇ ਆ ਕੇ ਦੇਖੇ ਪਹਿਲਾਂ ਹਾਲਾਤ ਦੇਖੇ ਫਿਰ ਕੋਈ ਬਿਆਨ ਕਰੇ ਇਹ ਤਾਂ ਲੋਕਾਂ ਤੋਂ ਬਾਵਾ ਖੱਟਣ ਤੱਕ ਆਪਣਾ ਸੀਮਤ ਨਾ ਰਹੇ ਮੇਰੀ ਤਾਂ ਇਹੀ ਬੇਨਤੀ ਸੀ